ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਤੁਸੀਂ ਵੀ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਸੱਚੇ ਪਾਤਸ਼ਾਹ ਵਾਹਿਗੁਰੂ। ਅਸੀਂ ਵੀ ਸਭ ਠੀਕ ਠਾਕ ਆ, ਮਾਲਕ ਦੀ ਕਿਰਪਾ ਸਭ ਦੇ ਉੱਤੇ ਬਣੀ ਰਹੇ। ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਹਾਂ, ਜਿਹੜੇ ਵਿਸ਼ੇ ਤੇ, ਜਿਵੇਂ ਆਪਣੇ ਗੋਡੇ ਤੇ ਸੱਟ ਲੱਗਦੀ ਹੈ ਗੁੱਝੀ, ਕਈ ਵਾਰੀ ਬਾਂਹ ਤੇ, ਲੱਤ ਤੇ, ਗੁੱਟ ਤੇ, ਤੇ ਉਹਦਾ ਦਰਦ ਨਹੀਂ ਹਟਦਾ। ਆਪਾਂ ਬਹੁਤ ਡਾਕਟਰੀ ਇਲਾਜ ਕਰਵਾਉਂਦੇ, ਡਾਕਟਰਾਂ ਤੋਂ ਵੀ ਕਈ ਵਾਰੀ ਉਹ ਗੱਲ ਨਹੀਂ ਸਮਝ ਪੈਂਦੀ। ਇਹਨੂੰ ਕਹਿੰਦੇ ਨੇ ਗੁੱਝੀ ਸੱਟ। ਅੱਗੇ ਵੀ ਲੋਕ ਸੱਟਾਂ ਲੱਗਦੀਆਂ ਸੀ ਅਤੇ ਡਾਕਟਰਾਂ ਕੋਲ ਨਹੀਂ ਸੀ ਜਾਂਦੇ ਨੇ। ਡਾਕਟਰਾਂ ਕੋਲ ਕੀ ਹੁੰਦੀ ਮੈਡੀਸਨ, ਗੋਲੀਆਂ ਦੇਣੀ ਨੇ ਬਹੁਤ ਜ਼ਿਆਦਾ ਤੁਹਾਨੂੰ ਗਰਮ ਟੀਕੇ, ਗੋਲੀਆਂ। ਅਤੇ ਦੇਖੋ ਗਰਮੀ ਤਾਂ ਪਹਿਲਾਂ ਹੀ ਅੱਜ ਕੱਲ੍ਹ ਦਾ ਹਰ ਇੱਕ ਦਾ ਲੀਵਰ ਫੈਟੀ ਆਪਾਂ ਨੂੰ ਪਤਾ ਉਹ ਕਿਉਂ, ਅਸੀਂ ਦਵਾਈਆਂ ਹੀ ਇੰਨੀਆਂ ਖਾਂਦੇ ਹਾਂ, ਹਰ ਇੱਕ ਚੀਜ਼ ਸਪਰੇਹਾਂ ਵਾਲੀ ਖਾਂਦੇ ਹਾਂ। ਅਤੇ ਜਿਹੜੇ ਸਾਡੇ ਜਿਹੜੇ ਹੱਡ ਨੇ ਉਹ ਵੀ ਕੁਛ ਜ਼ਿਆਦਾ ਵਧੀਆ ਨਹੀਂ ਹੈਗੇ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕੱਕੜੀਆਂ ਵਾਂਗੂ ਹੱਡ ਟੁੱਟ ਜਾਂਦਾ ਹੈ। ਅੱਗੇ ਕਹਿੰਦੇ ਹੁੰਦੇ ਸੀ ਵੀ ਭਾਈ ਨਿੰਮ ਦਾ ਜਿਹੜਾ ਟਾਹਣਾ ਨਾ, ਉਹਦੇ 'ਤੇ ਨਾ ਚੜ੍ਹੋ, ਬੋਦਾ ਹੁੰਦਾ। ਉਹੀ ਹਾਲ ਸਾਡੇ ਸਰੀਰ ਦਾ, ਸਾਡਾ ਸਰੀਰ ਹੁਣ ਨਿੰਮ ਦੇ ਟਾਹਣੇ ਤੋਂ ਵੀ ਗਾਹਾਂ ਨਿਕਲ ਗਿਆ। ਇੰਨਾ ਕੁ ਬੋਦਾ, ਕੱਕੜੀ ਵਾਂਗੂ ਸਾਡੇ ਅੰਗ ਟੁੱਟ ਜਾਂਦੇ ਨੇ। ਅਤੇ ਸੱਟ ਵੀ ਜਦੋਂ ਸਾਡੇ ਲੱਗਦੀ ਆ, ਸਾਡੇ ਤੋਂ ਸਹਾਰੀ ਨਹੀਂ ਜਾਂਦੀ। ਇੱਕ ਬਹੁਤ ਹੀ ਤੁਹਾਨੂੰ ਆਸਾਨ ਅਤੇ ਬਹੁਤ ਹੀ ਵਧੀਆ ਤਰੀਕਾ ਦੱਸਦੀ ਹਾਂ। ਦੇਖੋ ਕੋਈ ਮਹਿੰਗਾ ਨਹੀਂ, ਨਹਿਰ ਦੇ ਉੱਤੋਂ ਤੁਹਾਨੂੰ ਉਹ ਚੀਜ਼ ਮਿਲ ਸਕਦੀ ਆ, ਜਾਂ ਪੁਰਾਣੇ ਟੋਭੇ, ਟੋਭੇ ਤਾਂ ਹੁਣ ਛੱਡੇ ਨਹੀਂ ਗਏ ਆ ਜਿਹੜੇ ਹੈਗੇ ਨੇ, ਹੁਣ ਮਿੱਟੀ ਇੱਧਰੋਂ ਇੱਧਰ ਪਾਤੀ, ਉੱਧਰੋਂ ਉੱਧਰ ਪਾਤੀ, ਪੰਚਾਇਤਾਂ ਹੀ ਕੰਮ ਕਰਵਾਈ ਜਾਂਦੀਆਂ ਨੇ। ਪਰ ਫਿਰ ਵੀ ਹੋ ਸਕਦਾ ਕਿਸੇ ਪਿੰਡ ਦੇ ਵਿੱਚ ਹੋਣ, ਨਹੀਂ ਨਹਿਰ ਤੋਂ ਤਾਂ ਇਹ ਚੀਜ਼ ਤੁਹਾਨੂੰ ਮਿਲ ਹੀ ਜਾਣੀ ਆ। ਜਿਹੜੇ ਨਹਿਰ ਦੇ ਕੰਢੇ ਹੁੰਦੇ ਨੇ ਨਾ, ਉੱਥੇ ਆਮ ਤੌਰ 'ਤੇ ਹੁੰਦੀ ਆ ਚੀਜ਼, ਮੈਂ ਦੇਖੀ ਹੈ। ਇਹਨੂੰ ਕਹਿੰਦੇ ਨੇ ਅੱਕ, ਇਹ ਪਹਾੜੀ ਅੱਕ ਕਹਿੰਦੇ ਨੇ, ਲੰਬਾ ਲੰਬਾ ਹੁੰਦਾ। ਇਹਦੇ ਜਿਹੜੇ ਪੱਤੇ ਨੇ ਉਹ ਪਿੱਪਲ ਵਾਂਗੂ ਹੁੰਦੇ ਨੇ, ਪਿੱਪਲ ਤੋਂ ਵੱਧ ਚੌੜੇ ਅਤੇ ਵੱਧ ਲੰਬੇ। ਅਤੇ ਤੁਸੀਂ ਇਹ ਨਿਗਾਹ ਵਿੱਚ ਰੱਖਣਾ ਆਪਦਾ ਦਰੱਖਤ। ਇੱਕ ਗੱਲ ਹੋਰ ਆ, ਜਿਹੜਾ ਇਹਦਾ ਪੱਤਾ ਉਹ ਬਹੁਤ ਕੀਮਤੀ ਆ। ਇਹਦੇ ਜਿਹੜੇ ਫੁੱਲ ਹੁੰਦੇ ਨੇ ਉਹ ਗੁਲਾਬੀ ਰੰਗ ਦੇ ਹੁੰਦੇ ਨੇ, ਜਿਵੇਂ ਅੱਗੇ ਵਿਆਹਾਂ 'ਤੇ ਜਾਂ ਹੁਣ ਵੀ ਗੁਰਦੁਆਰੇ ਗੁਰੂ ਘਰਾਂ ਦੇ ਵਿੱਚ ਸਪੀਕਰ ਨੇ, ਉਹੋ ਜਿਹਾ ਉਹਦਾ ਜਿਹੜਾ ਪੱਤਾ, ਸੌਰੀ ਉਹਦਾ ਫੁੱਲ ਆ, ਉਸ ਡਿਜ਼ਾਇਨ ਨਾਲ ਬਣਿਆ ਹੁੰਦਾ, ਬੜਾ ਵਧੀਆ ਗੁਲਾਬੀ ਗੁਲਾਬੀ, ਪਿੰਕ ਪਿੰਕ ਗੁਲਾਬੀ, ਬਹੁਤ ਸੋਹਣਾ ਹੁੰਦਾ। ਅਤੇ ਜਦੋਂ ਸਵੇਰੇ ਸਵੇਰੇ ਖਿੜੇ ਹੋਏ ਹੁੰਦੇ ਨੇ ਤਾਂ ਬਾਹਲੇ ਪਿਆਰੇ ਲੱਗਦੇ ਨੇ। ਉਹਦੇ ਤੁਸੀਂ ਪੰਜ ਸੱਤ ਪੱਤੇ ਤੋੜ ਲੈਣੇ ਨੇ। ਤੋੜ ਕੇ ਉਹਦਾ ਤੁਸੀਂ ਹੁਣ ਇਸਤੇਮਾਲ ਕਿਵੇਂ ਕਰਨਾ, ਦੇਖੋ ਪੱਤਿਆਂ ਉੱਤੇ ਤੇਲ ਲਾ ਲੈਣਾ ਸਰ੍ਹੋਂ ਦਾ, ਲਾ ਕੇ ਤਵੇ 'ਤੇ ਰੱਖ ਲੈਣੇ ਨੇ।
ਤਵੇ 'ਤੇ ਗਰਮ ਕਰ ਲੈਣੇ ਨੇ। ਇਹ ਨਹੀਂ ਵੀ ਫੂਕਣੇ ਨਹੀਂ ਹੈਗੇ ਵੀ ਮੱਚੀ ਜਾਣ, ਉਹ ਗਰਮ ਹੀ ਕਰਨੇ, ਸਿਮ 'ਤੇ ਕਰਕੇ ਤਵਾ ਕੋਸੇ ਜਿਹੇ ਕਰ ਲੈਣੇ ਨੇ ਗਰਮ ਗਰਮ। ਫਿਰ ਤੁਸੀਂ ਹੁਣ ਗਰਮੀ ਦਾ ਮੌਸਮ ਆ, ਤੁਸੀਂ ਜ਼ਿਆਦਾ ਗਰਮ ਤਾਂ ਦੇਖੋ ਹੁਣ ਬੰਨ੍ਹ ਨਹੀਂ ਸਕਦੇ ਆਪਾਂ, ਸਾਰਿਆਂ ਨੂੰ ਪਤਾ। ਉਹਨਾਂ ਨੂੰ ਸਹਿੰਦੇ ਸਹਿੰਦੇ ਕੋਸਾ ਕੋਸਾ ਜਿਹਾ ਜਿੱਥੇ ਵੀ ਕਿਤੇ ਸੱਟ ਆ, ਦਰਦ ਹੁੰਦਾ, ਉੱਥੇ ਉਹ ਅੱਕ ਦੇ ਪੱਤੇ ਬੰਨ੍ਹ ਲਿਓ। ਤੇਲ ਦੇ ਨਾਲ ਜਿਹੜੇ ਆਪਾਂ ਗਰਮ ਕੀਤੇ ਨੇ ਤਵੇ 'ਤੇ, ਉਹ ਬੰਨ੍ਹ ਲਿਓ। ਤੁਹਾਡੀ ਪੰਜਾਂ ਚੌਹਾਂ ਦਿਨਾਂ ਵਿੱਚ ਜਿਹੜੀ ਉਹ ਸੱਟ ਆ, ਉਹ ਬਿਲਕੁਲ ਹੀ ਹਟ ਜੂ। ਇੱਕ ਇਹਦੇ ਨਾਲ ਹੀ ਹੋਰ ਤਰੀਕਾ ਇਹੀ ਸੱਟ ਲੱਗਣ ਦਾ, ਉਹ ਆ ਕੁੱਕੜੀਆਂ ਵਾਲਾ ਅੱਕ। ਕੁੱਕੜੀਆਂ ਵਾਲਾ ਅੱਕ ਤਾਂ ਆਮ ਸੂਇਆਂ ਤੋਂ ਮਿਲ ਜਾਂਦਾ ਅਤੇ ਪਿੰਡਾਂ ਖੇਤਾਂ ਦੇ ਵੀ ਸੜਕਾਂ 'ਤੇ ਖੜ੍ਹਾ ਹੁੰਦਾ ਆਲੇ ਦੁਆਲੇ। ਜਿਹੜਾ ਪ ਪਹਾੜੀ ਅੱਕ ਆ, ਇਹ ਆਪਾਂ ਨੂੰ ਨਹਿਰ ਦੇ ਕੰਢੇ ਤੋਂ ਹੀ ਮਿਲੂਗਾ। ਇਹ ਜ਼ਿਆਦਾ ਕਾਰਗਰ ਆ। ਜਿਹੜਾ ਕੁੱਕੜੀਆਂ ਵਾਲਾ ਅੱਕ ਆ, ਇਹ ਥੋੜ੍ਹਾ ਜਿਹਾ ਉਸ ਤੋਂ ਜ਼ਿਆਦਾ ਗਰਮ ਹੁੰਦਾ। ਮਿਲ ਇਹ ਚੀਜ਼ ਦੋਨੇ ਇੱਕੋ ਹੀ ਕੰਮ ਕਰਦੀਆਂ ਨੇ। ਕੁੱਕੜੀਆਂ ਵਾਲਾ ਜਿਹੜਾ ਅੱਕ ਆ, ਉਹਦੇ ਪੱਤੇ ਵੀ ਇਸੇ ਤਰ੍ਹਾਂ ਹੀ ਕਰਨੇ ਨੇ। ਕੋਸਾ ਕੋਸਾ ਸਹਿੰਦੇ ਸਹਿੰਦੇ ਤੁਸੀਂ ਆਪਦੇ ਜਿੱਥੇ ਸੱਟ ਲੱਗੀ ਆ, ਉੱਥੇ ਬੰਨ੍ਹ ਲੈਣੇ ਨੇ। ਰਾਤ ਦੇ ਟਾਈਮ ਬੰਨ੍ਹੋ, ਕੋਈ ਦਿਨੇ ਤਾਂ ਆਪਾਂ ਕਈ ਵਾਰੀ ਤੁਰਦੇ ਫਿਰਦੇ ਖਿਸਕ ਕੇ ਥੱਲੇ ਆ ਜਾਂਦੀ, ਕੋਈ ਕਿਸੇ ਕੱਪੜੇ ਨਾਲ ਬੰਨ੍ਹਣੇ ਪੈਣੇ ਨਾ ਆਪਾਂ ਨੂੰ। ਅਤੇ ਇਹਦੇ ਨਾਲ ਦਰਦ ਪੰਜਾਂ ਸੱਤਾਂ ਦਿਨਾਂ 'ਚ ਜਿਹੜੇ ਤੁਹਾਡਾ ਦਰਦ ਆ, ਉਹ ਚੱਕਿਆ ਜਾਊ ਜੜ੍ਹ ਤੋਂ, ਮੁੜ ਕੇ ਦਰਦ ਨਹੀਂ ਹੋਊ। ਅੱਗੇ ਲੋਕ ਇਹੀ ਚੀਜ਼ਾਂ ਇਸਤੇਮਾਲ ਕਰਦੇ ਸੀ। ਹੁਣ ਤਾਂ ਮਾੜੀ ਜਿਹੀ ਸੱਟ ਲੱਗੇ, ਨਾ ਹੀ ਤਾਂ ਸੱਟ ਝੱਲੀ ਜਾਂਦੀ ਜਦੋਂ ਡਾਕਟਰਾਂ ਕੋਲ ਜਾਂਦੇ ਨੇ। ਪਰ ਕਈ ਲੋਕਾਂ ਦੀ ਮਜਬੂਰੀ ਹੁੰਦੀ ਹੈ, ਡਾਕਟਰਾਂ ਕੋਲ ਵੀ ਨਹੀਂ ਜਾ ਸਕਦੇ ਵਿਚਾਰੇ, ਅਤੇ ਜਾਂ ਕਈ ਹੋਰ ਵਜ੍ਹਾ ਹੁੰਦੀ ਨੇ। ਕਈ ਲੋਕ ਦਵਾਈਆਂ ਤੋਂ ਘਬਰਾਉਂਦੇ ਨੇ ਵੀ ਅਸੀਂ ਤਾਂ ਭਾਈ ਦਵਾਈ ਨਹੀਂ ਖਾਣੀ, ਇਹਦੇ ਨਾਲ ਸਾਨੂੰ ਦਰਦ ਸੌਖਾ ਦਾਦੇ ਮੰਗਾਵੇ ਖੜ੍ਹ ਕੇ, ਹੈ ਕਿ ਨਹੀਂ, ਅਸੀਂ ਭਾਈ ਟੀਕਾ ਨਹੀਂ ਲਵਾਉਣਾ ਭਾਈ। ਇੱਕ ਦਵਾਈਆਂ ਵੀ ਹਰ ਇੱਕ ਨੂੰ ਪਤਾ ਬਹੁਤ ਜ਼ਿਆਦਾ ਗਰਮ ਹੁੰਦੀਆਂ ਨੇ, ਟੀਕੇ ਵੀ ਬਹੁਤ ਜ਼ਿਆਦਾ ਗਰਮ ਹੁੰਦੇ ਨੇ। ਇਹ ਜਿਹੜਾ ਮੈਂ ਕੋਸਾ ਜਿਹਾ ਕਿਹਾ, ਮੈਂ ਤਾਂ ਕਿਹਾ ਵੀ ਕਈ ਵਾਰੀ ਜੇ ਆਪਾਂ ਜ਼ਿਆਦਾ ਗਰਮ ਲਾਵਾਂਗੇ ਤਾਂ ਫਿਦਕਰੇ ਜਿਹੇ ਛਾਲੇ ਜਿਹੇ ਹੋ ਸਕਦੇ ਨੇ ਆਪਣੇ, ਹੈ ਕਿ ਜੇ ਆਪਾਂ ਕੋਸਾ ਕੋਸਾ ਸਹਿੰਦਾ ਸਹਿੰਦਾ ਲਾ ਕੇ ਬੰਨ੍ਹ ਲਾਂਗੇ, ਪਰ ਏ ਸੀ ਨਹੀਂ ਲਾਉਣਾ ਬੰਨ੍ਹ ਕੇ, ਸਮਝ ਗਏ ਨਾ? ਏ ਸੀ ਨਹੀਂ ਲਾਉਣਾ ਬੰਨ੍ਹ ਕੇ, ਏ ਸੀ ਦੇ ਵਿੱਚ ਨਹੀਂ ਜਾਣਾ ਉਸ ਟਾਈਮ, ਜਿੰਨਾ ਚਿਰ ਤੁਹਾਨੂੰ ਪਤਾ ਵੀ ਸਾਡਾ ਹਜੇ ਉਹਦੇ ਵਿੱਚੋਂ ਸਾਨੂੰ ਸੇਕ ਜਾਂ ਕੁਛ ਵੀ ਮਹਿਸੂਸ ਹੁੰਦਾ ਹੀ ਨਾ ਆਪਾਂ ਨੂੰ ਥੋੜ੍ਹਾ ਬਾਹਲਾ। ਅਤੇ ਉਦੋਂ ਜਦੋਂ ਤੁਹਾਨੂੰ ਪਤਾ ਲੱਗ ਗਿਆ, ਤੁਸੀਂ ਖਾਣਾ ਖਾਣ ਤੋਂ ਪਹਿਲਾਂ ਬੰਨ੍ਹ ਸਕਦੇ ਹੋ। ਉਨਾ ਚਿਰ ਤਾਂ ਆਪਾਂ ਪੱਖਿਆਂ ਹੇਠ ਬਹਿੰਦੇ ਹੀ ਹਾਂ ਨਾ, ਅਤੇ ਉਦੋਂ ਬਾਅਦ ਆਪਾਂ ਪੈਣ ਲੱਗੇ ਏ ਸੀ ਲਾਉਂਦੇ ਹਾਂ। ਪਰ ਏ ਸੀ ਬੰਦ ਵੀ ਕਰ ਲਓ। ਕਈ ਲੋਕ ਆਪਾਂ ਨੂੰ ਆਦਤ ਹੁੰਦੀ ਹੈ, ਗਰਮੀ ਲੱਗੀ ਏ ਸੀ ਥੱਲੇ ਬੈਠ ਗਏ। ਇਹ ਉਨਾ ਚਿਰ ਜਿੰਨਾ ਚਿਰ ਇਹ ਤੁਹਾਨੂੰ ਮਹਿਸੂਸ ਹੁੰਦਾ ਵੀ ਸੇਕ ਜਿਹਾ ਮਾੜਾ ਮਾੜਾ ਮਿਲਦਾ, ਉਨਾ ਚਿਰ ਏ ਸੀ ਥੱਲੇ ਨਹੀਂ ਜਾਣਾ, ਕਿਉਂ ਫਿਰ ਇਹਦਾ ਜਿਹੜਾ ਸੇਕ ਆ ਉਹ ਜਲਦੀ ਘੱਟ ਜੂਗਾ, ਉਹਦਾ ਜਿਹੜਾ ਆਪਾਂ ਨੂੰ ਭਖਾਰਾ ਮਿਲਦਾ ਅਤੇ ਫਿਰ ਜਿਹੜੀ ਆਪਣੀ ਸੱਟ ਆ ਉਹ ਚੁਗੀ ਨਹੀਂ ਜਾਊਗੀ। ਇਸ ਤਰ੍ਹਾਂ ਪੰਜ ਸੱਤ ਦਿਨ ਕਰਨ ਨਾਲ ਜਿਹੜੀ ਤੁਹਾਡੀ ਗੁੱਝੀ ਸੱਟ ਲੱਗੀ ਹੋਈ ਹੈ ਜਾਂ ਮਾਸ ਫਟਿਆ ਹੋਇਆ, ਉਹ ਠੀਕ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।